ਇੱਕ ਪਾਸੇ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਤੇ ਦੂਜੇ ਪਾਸੇ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਨੇ। ਦੁਕਾਨਦਾਰ ਦੇ ਨਾਲ ਗੱਲਬਾਤ ਕਰਾਂਗੇ। ਅੰਕਲ ਜੀ, ਕਿਸ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਲੋਕਾਂ ਨੂੰ ਪਾਣੀ ਨਹੀਂ ਠੰਡਾ ਮਿਲ ਰਿਹਾ ਜੀ ਪੀਣ ਨੂੰ, ਖਾਣਾ ਅਲੱਗ ਖਰਾਬ ਹੋ ਰਿਹਾ ਸਾਡਾ।
ਜੀ।
ਅਤੇ ਬਾਕੀ ਤਾਂ ਮੇਨ ਸਾਰਾ ਮਤਲਬ ਲਾਈਟ ਨਾਲ ਹੀ ਸਾਰਾ ਪ੍ਰੋਸੈਸ ਹੈ ਜੀ ਇਹਦਾ, ਜਿਹੜਾ ਵੀ ਹੈ। ਸਾਰੀ ਹਰ ਇੱਕ ਚੀਜ਼ ਲਾਈਟ ਨਾਲ, ਕੋਈ ਮਿਕਸੀ ਚਲਾਉਣੀ ਹੈ ਤਾਂ ਲਾਈਟ ਚੱਲੂਗੀ, ਪਾਣੀ ਠੰਡਾ ਕਰਨਾ, ਸਾਰਾ ਕੁਛ ਲਾਈਟ ਦੇ ਨਾਲ ਹੀ ਤਾਲੁਕ ਹੈ ਇਹਦਾ। ਕੋਈ 10-5 ਮਿੰਟ ਤਾਂ ਚਲੀ ਜਾਵੇ ਠੀਕ ਆ। ਅੱਜ ਕੱਲ੍ਹ ਗਰਮੀ ਵੈਸੇ ਹੀ ਬਹੁਤ ਪੈ ਰਹੀ ਹੈ ਜੀ, ਲੋਕ ਵੈਸੇ ਹੀ ਨਹੀਂ ਬੈਠਣ ਨੂੰ ਤਿਆਰ। ਜੇ ਲਾਈਟ ਨਹੀਂ ਹੁੰਦੀ ਤਾਂ ਫਿਰ ਉਹਦਾ ਕੀ ਰਿਜ਼ਲਟ ਮਿਲਣਾ ਕਸਟਮਰ ਨੂੰ? ਕਸਟਮਰ ਬਹੁਤ ਘਟਿਆ ਹੋਇਆ ਇਸ ਕਰਕੇ।
ਪਿਛਲੇ ਇੱਕ ਮਹੀਨੇ ਤੋਂ ਪੰਜਾਬ ਭਰ ਦੇ ਵਿੱਚ ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਨੇ, ਜਿਸ ਕਾਰਨ ਕਮਰਸ਼ੀਅਲ ਅਤੇ ਰਿਹਾਇਸ਼ੀ ਇਲਾਕੇ ਪ੍ਰਭਾਵਿਤ ਹੋ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਭਿਆਨਕ ਗਰਮੀ ਦੇ ਵਿੱਚ ਪਾਵਰ ਕੱਟ ਨਰਕ ਵਰਗੇ ਨੇ ਅਤੇ ਕਮਰਸ਼ੀਅਲ ਯੂਨਿਟ ਬੰਦ ਪਏ ਨੇ।
ਮੈਂ ਆਪਰੇਟਰ ਹਾਂ ਜੀ, ਮਸ਼ੀਨ ਆਪਰੇਟਰ ਜੀ। ਹਾਂਜੀ, ਲਾਈਟ ਨਾ ਹੋਣੇ ਕਰਕੇ ਸਾਡਾ ਕੰਮ ਰੁਕਦਾ ਜਾਂਦਾ ਜੀ। ਹਾਂਜੀ, ਫਿਰ ਨਾਈਟ ਟਾਈਮ ਨੂੰ ਕੰਮ ਕਰਨਾ ਪੈਂਦਾ ਜੀ। ਸਭ ਪੂਰਾ ਪੂਰਾ ਦਿਨ ਲਾਈਟ ਨਹੀਂ ਆਉਂਦੀ ਕਈ ਵਾਰ ਜੀ। ਬਾਰ ਬਾਰ ਕੱਟ ਲੱਗ ਰਹੇ ਆ ਹਰ ਰੋਜ਼ ਜੀ। ਇਸ ਤਰ੍ਹਾਂ ਹੋ ਰਿਹਾ ਜੀ, ਕੰਮ ਦਾ ਨੁਕਸਾਨ ਹੋ ਰਿਹਾ ਜੀ। ਕੰਮ ਦਾ ਅਸੀਂ ਪੂਰਾ ਨਹੀਂ ਕਰ ਪਾਉਂਦੇ, ਫਿਰ ਨਾਈਟਾਂ ਲਾਉਣਾ ਪੈਂਦੇ ਜੀ, ਰਾਤ ਨੂੰ ਕੰਮ ਕਰਨਾ ਪੈਂਦਾ ਜੀ। ਇਹੀ ਪ੍ਰੋਬਲਮ ਆ ਰਹੀ। ਸਾਡੇ ਕੋਲ 7-8 ਵਰਕਰ ਹੈ ਜੀ ਅਤੇ 7-8 ਮਸ਼ੀਨਾਂ ਜਿਹੜੀਆਂ ਪਾਵਰ 'ਤੇ ਚੱਲਦੀਆਂ ਜੀ। ਅਤੇ ਉਹੀ ਨੁਕਸਾਨ ਹੋ ਰਿਹਾ ਜੀ ਬਸ।
सारी प्रॉब्लम है, गर्मी इतनी है, गर्मी में कौन रह सकेगा इससे। बाकी माल है, माल ठंडा ठंडा होकर रखा है, ये भी कोई नहीं, ख़राब हो रहा सारा। बाकी पनीर रखा, दूध रखा, इससे भी ख़राब हो रहा है।
ਜੇ ਲਾਈਟ ਹੋਵਾਗੀ ਅੰਦਰ ਤਾਂ ਅਸੀਂ ਲੈ ਅੰਦਰ ਬੈਠਾਂਗੇ। ਇਹ ਵੀ ਗਈਆਂ ਉਰੇ ਤੇ ਵੈਸੇ ਵੀ ਉੱਤੇ ਡਾਲੇ ਨਹੀਂ ਮੰਜੀ ਆਪਣੀ ਸੜਕ ਪਰ।
ਜੀ ਤੇ ਫਿਰ ਬਾਹਰ ਤਾਂ ਬਹੁਤ ਗਰਮੀ ਹੈ, ਉੱਥੇ ਕਿੱਥੇ ਤੁਹਾਨੂੰ ਚੈਨ ਆਉਂਦਾ?
ਫਿਰ ਕਿਆ ਕਰਾਂ ਹੁਣ, ਟਾਈਮ ਤੋਂ ਕੱਢਣਾ ਹੀ ਆ, ਹੋਰ ਕਿਆ, ਮਰ ਜੂੰਗੇ ਥਾਂ ਚੱਕ ਕੇ ਫੂਕ ਦੂੰਗਾ।
ਦਿਨੇ ਕੰਮ ਕਰਕੇ ਆਉਣੇ ਆ, ਰਾਤ ਨੂੰ ਗਰਮੀ 'ਚ ਮਰਦੇ ਆ, ਮੱਛਰ ਖਾਂਦੇ ਆ, ਬਿਮਾਰ ਤਾਂ ਹੋਣਾ ਹੀ ਆ ਹੁਣ ਬੰਦੇ ਨੇ। ਗਰੀਬ ਬੰਦਾ ਕਰੂਗਾ ਵੀ ਕੀ? ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਉਹ ਆ ਜਾਂਦੇ ਆ ਅਤੇ ਜਦੋਂ ਵੀ ਲਾਈਟ ਛੱਡਣੀ ਹੁੰਦੀ ਉਦੋਂ ਕੋਈ ਗੱਲ ਨਹੀਂ ਸੁਣਦਾ।
ਪੁੱਛਦਾ ਨਹੀਂ ਹੈ ਮਰ ਗਏ ਕਿ ਬਚ ਗਏ।
ਬਹੁਤ ਔਖੇ ਹੈਗੇ ਲਾਈਟਾਂ ਵੱਲੋਂ ਤਾਂ, ਸਾਰੀ ਸਾਰੀ ਰਾਤ ਤੜਫੀ ਜਾਂਦੇ ਆ।
ਜੀ, ਤਾਂ ਕਿੰਨੇ ਦਿਨ ਹੋ ਗਏ ਤੁਸੀਂ ਇੱਦਾਂ ਕੱਟ ਲੱਗ ਰਹੇ ਨੇ ਜਿਹੜੇ?
ਮਹੀਨਾ ਹੀ ਹੋ ਗਿਆ, ਮਹੀਨਾ ਡੇਢ ਮਹੀਨਾ ਹੋ ਗਿਆ।
ਨਹੀਂ, ਬਿਜਲੀ ਵਾਲਿਆਂ ਨੇ ਤੇ ਇੱਕ ਨੰਬਰ ਵੀ ਜਾਰੀ ਕੀਤਾ ਹੋਇਆ ਨਾ ਵੀ ਉੱਥੇ ਤੁਸੀਂ ਫੋਨ ਕਰੋ ਤੇ ਤੁਹਾਡੀ ਕੰਪਲੇਂਟ ਕੀਤੀ ਜਾਊ।
ਫੋਨ ਕਰਦੇ ਤਾਂ ਕਿਹੜਾ ਆਉਂਦਾ, ਕੋਈ ਆਉਂਦਾ ਸੁਣਦਾ ਨਹੀਂ। ਜੇ ਕੋਈ ਫਿਊਜ਼ ਉੱਡ ਜਾਂਦਾ, ਫਿਊਜ਼ ਲਾਉਣ ਨਹੀਂ ਆਉਂਦਾ।
ये गर्मी बहुत ज़्यादा हो रही है, इसलिए ग्राहक भी जो है कम आ रहे हैं। हम भी गर्म पानी पी रहे हैं और बहुत गर्मी है ना, लाइट पंखे बगैर तो ऐसा ही हो जाता ना। बहुत गर्मी, पानी भी गर्म गर्म पीना पड़ रहा है।
जब गर्मियों में लोग ज़्यादा ज़्यादा एसी लगा रहे हैं, डबल डबल कितने कितने, अब वहाँ पे चल जाता है, ट्रांसफार्मर सड़ जाते हैं मैम, वायर बॉन्ड हो जाते हैं मैम, और उनके कारण अब वायर बॉन्ड होगा तो लाइट तो जाएगी और लोगों को लगता है हमने कट लगाया। हम लोग कट नहीं लगाते ना, हम ठीक करते हैं।
ਜਦੋਂ Sky News Punjab ਦੀ ਟੀਮ ਨੇ ਸੰਬੰਧਿਤ ਵਿਭਾਗ ਦੇ ਜੇਈ ਨੂੰ ਫੋਨ ਕੀਤਾ ਤਾਂ ਉਹਨਾਂ ਦਾ ਫੋਨ ਬਿਜ਼ੀ ਹੋਣ ਕਰਕੇ ਉਹਨਾਂ ਦਾ ਪੱਖ ਨਹੀਂ ਜਾਣ ਸਕੇ।